ਕੀ ਨਾਮ ਹੈ ਜੀ?
ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ।
ਜਸਵਿੰਦਰ ਜੀ, ਕਿੱਥੇ ਆਏ ਹੋ?
ਅਸੀਂ ਜੀ ਰਜਿੰਦਰਾ ਹਸਪਤਾਲ ਪਟਿਆਲੇ ਦੇ ਵਿੱਚ ਖੜ੍ਹੇ ਹਾਂ ਜੀ।
ਕੀ ਮਾਮਲਾ ਕੀ ਹੋਇਆ, ਕੀ ਤਕਲੀਫਾਂ?
ਮਾਮਲਾ ਇਹ ਹੈ ਜੀ, ਸਾਡਾ ਜਿਹੜਾ ਪੇਸ਼ੈਂਟ ਫਾਈਲ ਨੰਬਰ ਹੈ ਜੀ, ਉਹਦਾ ਨੰਬਰ ਹੈਗਾ 7012 ਜੀ। ਉਹ ਮੇਰਾ ਸਾਲਾ ਹੈਗਾ ਗੁਰਵੀਰ ਸਿੰਘ ਜੀ, ਉਹਨਾਂ ਦੇ ਘਰ ਦੇ ਨੇਗੇ ਜੀ ਰਾਜਵੀਰ ਕੌਰ, ਪਿੰਡ ਅਲੀਸ਼ੇਲ ਖੁਰਦ ਤੋਂ ਜੀ। ਸਾਨੂੰ ਕੱਲ੍ਹ ਮਾਨਸਾ ਸਿਵਲ ਹਸਪਤਾਲ ਦੇ ਵਿੱਚੋਂ ਇੱਥੇ ਰੈਫਰ ਕੀਤਾ ਗਿਆ ਜੀ। ਰੈਫਰ ਕਰਨ ਤੋਂ ਬਾਅਦ ਕਹਿੰਦੇ ਵੀ ਤੁਹਾਡਾ ਕੇਸ ਉੱਥੇ ਹੋ ਜੂਗੀ, ਡਬਲ ਜਵਾਕ ਹੋਣ ਵਾਲੇ, ਜੋੜਵਾ ਜਵਾਕ ਹੋਣ ਵਾਲੇ ਆ ਜੀ। ਨਾ ਤਾਂ ਕੋਈ ਉੱਪਰ ਪੁੱਛ ਗਿੱਛ ਹੈ ਜੀ, ਨਾ ਹੋਰ ਜੀ। ਸਾਨੂੰ ਵਾਰ-ਵਾਰ ਸੈਂਪਲ ਭਰ ਕੇ ਦੇ ਰਹੇ ਨੇ ਕਿ ਤੁਸੀਂ ਲੈਬ ਟੈਸਟ ਕਰਵਾ ਕੇ ਲਿਆਓ। ਜਦੋਂ ਅਸੀਂ ਲੈਬੋਰਟਰੀ ਦੇ ਵਿੱਚ ਜਾਂਦੇ ਹਾਂ ਜੀ, ਉਹ ਕਹਿੰਦਾ ਜੀ, ਇੱਕ ਨੰਬਰ ਕਮਰੇ ਵਾਲਾ ਕਹਿੰਦਾ ਜੀ ਇਹ 4 ਨੰਬਰ ਕਮਰੇ ਵਾਲੇ ਦਾ ਕੰਮ ਆ, 4 ਨੰਬਰ ਕਮਰੇ ਵਾਲਾ ਕਹਿੰਦਾ ਇਹ 23 ਨੰਬਰ ਕਮਰੇ ਦਾ ਕੰਮ ਆ, 23 ਨੰਬਰ ਵਾਲਾ ਕਹਿੰਦਾ 3 ਨੰਬਰ ਕਮਰੇ ਦਾ ਕੰਮ ਆ। ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਕੇ ਸਾਨੂੰ ਜਿਹੜੇ ਉਹ ਟੈਸਟ ਨੇ ਉਹ ਬਾਹਰੋਂ ਪ੍ਰਾਈਵੇਟ ਕਰਵਾਉਣੇ ਪੈਂਦੇ ਆ ਜੀ। ਪ੍ਰਾਈਵੇਟ ਦੇ ਵਿੱਚ ਮੋਟੀ ਲੁੱਟ ਹੋ ਰਹੀ ਹੈ ਜੀ। ਜੋ ਇੱਥੇ ਫਰੀ ਹੋ ਰਿਹਾ, ਸਾਡਾ ਬਾਹਰ 2000 ਰੁਪਏ ਦਾ ਟੈਸਟ ਹੋ ਰਿਹਾ ਜੀ। ਇਹਨਾਂ ਦੀ ਅਸੀਂ ਲੁੱਟ ਤੋਂ ਤੰਗ ਆ ਕੇ ਜੀ, ਜੇ ਅਸੀਂ ਇੱਕ ਦਿਨ ਦੇ ਵਿੱਚ 10-12 ਹਜ਼ਾਰ ਰੁਪਇਆ ਖਰਚ ਕਰਨਾ ਜੀ, ਫਿਰ ਅਸੀਂ ਕਿਉਂ ਨਾ ਜੀ ਪ੍ਰਾਈਵੇਟ ਹਸਪਤਾਲ ਦੇ ਵਿੱਚ ਇਲਾਜ ਕਰਾਈਏ। ਸਾਡੇ ਸੀਐਮ ਭਗਵੰਤ ਮਾਨ ਕਹਿੰਦੇ ਆ ਅਸੀਂ ਸਮਾਰਟ ਬਣਾ ਦਿੱਤੇ ਆ ਹਸਪਤਾਲ, ਹਸਪਤਾਲਾਂ ਦੇ ਵਿੱਚ ਕੋਈ ਸੁਣ ਨਹੀਂ ਰਿਹਾ ਜੀ ਸਾਡੀ। ਅਸੀਂ ਸੀਐਮਓ ਸਾਹਿਬ ਨੂੰ ਵੀ ਇਹ ਗੱਲ ਸਵੇਰੇ ਧਿਆਨ 'ਚ ਲਿਆਂਦੀ ਆ। ਸੀਐਮਓ ਸਾਹਿਬ ਕਹਿੰਦੇ ਆ ਮੈਂ ਹਫ਼ਤੇ ਦੇ ਵਿੱਚ ਇਸ ਗੱਲ ਦਾ ਹੱਲ ਕਰੂੰ। ਹਫ਼ਤੇ 'ਚ ਸਾਡਾ ਕਿੰਨਾ ਪੈਸਾ ਲੱਗ ਜੂਗਾ, ਜ਼ਿੰਮੇਵਾਰ ਕੌਣ ਹੈ ਜੀ? ਇਸ ਕਰਕੇ ਜੀ ਤੇ ਜਿਹੜਾ ਇੱਕ ਮਿੰਟ ਬਾਈ, ਇੱਕ ਮਿੰਟ ਗੱਲ ਕਰਦੇ ਹਾਂ। ਜਿਹੜਾ ਅਸੀਂ ਦਵਾਈਆਂ ਜੀ, ਦਵਾਈਆਂ ਦੀ ਇਹ ਪਰਚੀ ਕੱਟ ਕੇ ਦਿੰਦੇ ਜੀ। ਦਵਾਈਆਂ ਦੇ ਬਾਹਰ ਜਿਹੜਾ ਮੈਡੀਕਲ ਹਾਲ ਆ ਜੀ, ਮੈਡੀਕਲ ਹਾਲ ਦੇ ਉੱਤੋਂ ਜਦੋਂ ਅਸੀਂ ਦਵਾਈਆਂ ਲੈਂਦੇ ਹਾਂ ਜੀ, ਦਵਾਈਆਂ ਲੈਣ ਵੇਲੇ ਉਹਨਾਂ ਨੂੰ ਕਹਿੰਦੇ ਹਾਂ ਸਾਨੂੰ GST ਸਮੇਤ ਬਿੱਲ ਕੱਟ ਕੇ ਦਿਓ, ਕਿਉਂਕਿ ਸਾਨੂੰ 25 ਤੋਂ 30 30 ਟੀਕੇ ਮੰਗਵਾਏ ਜਾਂਦੇ ਆ ਜੀ। ਸਾਡੇ ਮਰੀਜ਼ ਦੇ ਸਿਰਫ 2 ਟੀਕੇ ਲੱਗਦੇ ਆ ਜੀ, ਬਾਕੀ 23 ਟੀਕੇ ਕਿੱਥੇ ਜਾਂਦੇ ਆ ਜੀ, ਇਹ ਸਾਨੂੰ ਦੱਸਣ ਜੀ। ਜੇ ਅਸੀਂ ਉਹਨਾਂ ਤੋਂ GST ਸਮੇਤ ਬਿੱਲ ਮੰਗਦੇ ਹਾਂ ਜੀ, ਤਾਂ ਉਹ ਕਹਿੰਦੇ ਸਾਡੀ ਡਾਕਟਰ ਸਾਹਿਬ ਨਾਲ ਗੱਲ ਹੋ ਗਈ। ਇਹ GST ਸਮੇਤ ਇੱਕ ਪਾਸੇ ਤਾਂ ਸਰਕਾਰ ਦੀ ਲੁੱਟ ਕਰ ਰਹੇ ਨੇ GST ਦੇ ਜੀ ਇਹ, ਦੂਜੇ ਪਾਸੇ ਜੀ ਮਰੀਜ਼ਾਂ ਦੀ ਲੁੱਟ ਕਰ ਰਹੇ ਨੇ ਜੀ। ਬਹੁਤ ਜ਼ਿਆਦਾ ਵੱਡਾ ਰਜਿੰਦਰਾ ਹਸਪਤਾਲ ਦੇ ਵਿੱਚ ਘਪਲਾ ਚੱਲ ਰਿਹਾ ਜੀ। ਸੀਐਮ ਸਾਹਿਬ ਨੂੰ ਅਸੀਂ ਸਵੇਰੇ 2 ਘੰਟੇ ਧਰਨਾ ਦੇ ਕੇ, CMO, ਕਿਉਂਕਿ ਜੀ ਸਪੈਲਿੰਗਾਂ ਦੇ ਵਿੱਚ ਥੋੜ੍ਹਾ ਗਰਮੀ ਦੇ ਕਾਰਨ ਫਰਕ ਪੈ ਸਕਦਾ ਜੀ, ਮੈਂ ਜਨਤਾ ਤੋਂ ਮਾਫੀ ਚਾਹੁੰਦਾ ਜੀ।
ਸੀਐਮ ਕੀ ਸੀਐਮਓ?
ਅਸੀਂ ਬੁਲਾਇਆ ਜੀ, ਇਹਨਾਂ ਨੇ ਕਿਹਾ ਤੁਹਾਡਾ ਹੱਲ ਅਸੀਂ ਇੱਕ ਹਫ਼ਤੇ 'ਚ ਕਰਾਂਗੇ। ਹਫ਼ਤਾ ਤਾਂ ਅਸੀਂ ਇੱਥੇ ਵੇਟ ਨਹੀਂ ਕਰ ਸਕਦੇ ਜੀ। ਹੁਣ ਅਸੀਂ ਇਹਨਾਂ ਤੋਂ ਤੰਗ ਆ ਕੇ ਜੀ ਆਪਣੇ ਮਰੀਜ਼ ਨੂੰ ਰੈਫਰ ਕਰਵਾ ਕੇ ਮਾਨਸਾ ਰਜਨੀਸ਼ ਹਸਪਤਾਲ ਦੇ ਵਿੱਚ ਲੈ ਕੇ ਜਾਂਦੇ ਆ ਜੀ। ਅਸੀਂ ਆਪਦੀ ਡਿਲੀਵਰੀ ਕੇਸ ਉੱਥੋਂ ਕਰਾਵਾਂਗੇ, ਸਾਡਾ 50,000 ਲੱਗੇ, ਸਾਡਾ ਲੱਖ ਲੱਗੇ ਜੀ।
ਕਾਰਨ ਕੀ ਮੰਨਦੇ ਹੋ? ਕਾਰਨ ਕੀ ਮੰਨਦੇ ਹੋ ਤੁਸੀਂ?
ਕਾਰਨ ਇੱਥੇ ਬੜੀ ਹਰਾਸਮੈਂਟ ਹੋ ਰਹੀ ਹੈ ਜੀ, ਵੱਡੀ ਹਰਾਸਮੈਂਟ ਹੋ ਰਹੀ ਆ। ਹਰਾਸਮੈਂਟ ਦੇ ਥਰੂ ਨਾ ਤਾਂ ਕੋਈ ਟੀਕਾ ਲੱਗ ਰਿਹਾ, ਨਾ ਦਵਾਈ, ਨਾ ਨਰਸ ਸਿੱਧੀ ਬੋਲ ਰਹੀ ਹੈ ਜੀ ਕੋਈ। ਬਹੁਤ ਹੀ ਜ਼ਿਆਦਾ ਗੋਰਖਧੰਧ ਦਾ ਰਿਸ਼ਵਤ ਚੱਲ ਰਹੀ ਹੈ ਜੀ ਇੱਥੇ।
ਕੋਈ ਪੈਸੇ ਦੀ ਮੰਗ ਕੀਤੀ ਗਈ ਤੁਹਾਡੇ ਤੋਂ?
ਨਹੀਂ, ਪੈਸੇ ਦੀ ਮੰਗ ਨਹੀਂ ਕੀਤੀ ਗਈ ਜੀ, ਪੈਸੇ ਸਾਤੋਂ ਘੁਮਾ ਫਿਰਾ ਕੇ ਲੈਤੇ ਜਾਂਦੇ ਆ ਜੀ। ਜੇ 23 ਟੀਕੇ ਮੈਂ 25 ਟੀਕੇ ਲਿਆ ਕੇ ਦਿੰਦਾ ਜੀ, ਉਹਦੇ ਵਿੱਚੋਂ 2 ਟੀਕੇ ਮੇਰੇ ਮਰੀਜ਼ ਨੂੰ ਲੱਗਦੇ ਆ, 23 ਬਾਕੀ ਕਿੱਧਰ ਜਾਂਦੇ ਆ ਜੀ, ਦੱਸੋ ਜੀ।
ਤੇ ਸਾਨੂੰ GST ਸਮੇਤ ਬਿੱਲ ਨਹੀਂ ਦਿੰਦੇ ਜੀ।
ਤੁਸੀਂ SMO ਨੂੰ ਮਿਲੇ ਹੋ?
ਹਾਂ, SMO ਨੂੰ ਇਹ ਗੱਲ ਹਜੇ ਸਮਾਰ ਕੇ ਧਿਆਨ 'ਚ ਲਿਆਉਣੀ ਆ। ਅਸੀਂ ਸਵੇਰੇ ਉਹਨਾਂ ਨੂੰ ਬੁਲਾਇਆ ਤੇ ਉਹਨਾਂ ਨੇ ਕੋਈ ਸਾਨੂੰ ਸਪਸ਼ਟ ਨਹੀਂ ਕੀਤਾ, ਹਫ਼ਤੇ ਤੋਂ ਬਾਅਦ ਦੱਸਦੇ ਆ ਜੀ ਉਹ।
ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ ਜੀ?
ਕਾਰਵਾਈ ਤੇ ਇਹ ਹੈ ਜੀ, ਜੋ ਇੱਥੋਂ ਦੇ DSP sir ਨੇ ਜੀ, ਉਹ ਪਹਿਲਾਂ ਤਾਂ ਦੁਕਾਨਦਾਰਾਂ, ਜਿਹੜੇ ਬਾਹਰਲੇ ਦੁਕਾਨਦਾਰਾਂ ਨੇ, ਉਹਨਾਂ ਨੂੰ ਇਹ ਪੁੱਛਣ ਵੀ ਤੁਸੀਂ ਪੱਕਾ ਬਿੱਲ ਕਿਉਂ ਨਹੀਂ ਕੱਟ ਕੇ ਦਿੰਦੇ ਜੀ, ਕਿਉਂ ਸਰਕਾਰ ਨਾਲ ਠੱਗੀ ਮਾਰ ਰਹੇ ਹੋ? ਜੇ ਪੱਕਾ ਬਿੱਲ ਕੱਟ ਕੇ ਦਿੰਦੇ ਆ GST ਸਮੇਤ ਜੀ, ਸਰਕਾਰ ਦੇ ਕੋਟੇ 'ਚ ਕੁਛ ਨਾ ਕੁਛ ਜਾਂਦਾ ਜੀ। ਇੱਕ ਪਾਸੋਂ ਸਰਕਾਰ ਨਾਲ ਠੱਗੀ ਵੱਜ ਰਹੀ ਆ, ਦੂਜੇ ਪਾਸੋਂ ਮਰੀਜ਼ ਨਾਲ ਠੱਗੀ ਵੱਜ ਰਹੀ ਹੈ ਜੀ।
ਮੁੱਖ ਮੰਤਰੀ ਵੱਲੋਂ ਕਿਹਾ ਜਾ ਰਿਹਾ ਕਿ ਜੇ ਦਵਾਈਆਂ ਫ੍ਰੀ ਹੈ ਤੇ ਇਲਾਜ ਫ੍ਰੀ ਹੈ।
ਤੇ ਅਸੀਂ ਜਾਂ ਤਾਂ ਸਾਨੂੰ ਤੁਸੀਂ ਮੈਂਟਲ ਕਹਿ ਦਿਓ ਜੀ, ਜਾਂ ਸਾਡੇ ਦਿਮਾਗ 'ਚ ਫਰਕ ਹੋ ਸਕਦਾ ਜੀ। ਅਸੀਂ ਦਿਹਾੜੀਦਾਰ ਬੰਦੇ।
ਯਾਨੀ ਮੁੱਖ ਮੰਤਰੀ ਜੋ ਕਹਿ ਰਹੇ ਹੋ, ਉਹ ਮਿਲ ਨਹੀਂ ਰਹੇ ਥੇ?
ਬਿਲਕੁਲ ਜ਼ੀਰੋ ਆ ਜੀ। ਮੁੱਖ ਮੰਤਰੀ ਸਿਰਫ ਫੇਸਬੁੱਕ ਤੇ YouTube ਤੇ ਬੋਲਣ ਵਾਲਾ ਰਹਿ ਗਿਆ ਜੀ। ਜੇ ਮੇਰੇ ਨਾਲ ਬੈਠ ਕੇ ਕੋਈ ਵੀ ਆਪ ਦਾ, ਕਾਂਗਰਸ ਦਾ, ਅਕਾਲੀਆਂ ਦਾ ਜਾਂ ਕਿਸੇ ਦਾ ਵੀ ਲੀਡਰ ਹੋਵੇ, ਡਿਬੇਟ ਕਰ ਸਕਦਾ ਜੀ, ਇੱਥੇ ਆ ਕੇ ਦੇਖ ਸਕਦਾ ਜੀ। ਅਸੀਂ ਇਕੱਲੀ ਆਮ ਆਦਮੀ ਨੂੰ ਜ਼ਿੰਮੇਵਾਰ ਨਹੀਂ ਸਮਝਦੇ। ਇੱਥੇ ਵੱਡੀ ਲੁੱਟ ਮਚ ਰਹੀ ਹੈ ਜੀ, ਜ਼ਿਆਦਾ ਕਰਕੇ ਜੋ ਇਸ ਦਾ ਜ਼ਿਲ੍ਹੇ ਦਾ DC ਹੈ ਜੀ, ਉਹ ਅੱਖਾਂ ਬੰਦ।
ਤੁਸੀਂ ਆਪਣਾ ਮਰੀਜ਼ ਲੈ ਕੇ ਜਾ ਰਹੇ ਹੋ?
ਹਾਂਜੀ, ਮਰੀਜ਼ ਇੱਥੋਂ ਰੈਫਰ ਕਰਵਾ ਕੇ ਲੈ ਕੇ ਜਾ ਰਹੇ ਹਾਂ ਜੀ ਅੱਜ।
ਮਾਨਸਾ ਤੋਂ ਕੱਲ੍ਹ ਇੱਕ ਮਰੀਜ਼ ਤੇ ਰੈਫਰ ਹੋਇਆ ਹੈ, ਉਹਦੇ ਟਵਿੰਸ ਬੱਚਾ ਹੈ ਪੇਟ 'ਤੇ, ਉਹਨੂੰ ਕੁਝ ਪ੍ਰੋਬਲਮ ਹੈ, ਉਹਨੇ ਸਵਾਲ ਖੜੇ ਕੀਤੇ ਰਜਿੰਦਰਾ ਹਸਪਤਾਲ। ਉਹ ਇਹ ਵੀ ਕਹਿ ਰਿਹਾ ਕਿ ਮੈਂ SMO ਸਾਹਿਬ ਨਾਲ ਵੀ ਮਿਲਿਆ, ਉਹਨਾਂ ਨੇ ਮੈਨੂੰ ਆਸ਼ਵਾਸਨ ਦਿੱਤਾ। ਸਰ, ਤੁਹਾਡੀ ਕੀ ਗੱਲਬਾਤ ਹੋਈ ਹੈ ਤੇ ਕੀ ਆਸ਼ਵਾਸਨ ਦਿੱਤਾ ਗਿਆ ਮਰੀਜ਼ ਨੂੰ?
ਹਾਂ, ਉਹ ਮੇਰੇ ਨਾਲ ਆਏ ਹੈ ਜੀ ਸਵੇਰੇ, ਮੇਰੇ ਕੋਲ ਆਏ ਹੈ ਔਰ ਰਾਜਵੀਰ ਕੌਰ ਪੇਸ਼ੈਂਟ ਹੈ ਔਰ ਉਹਨਾਂ ਦੇ ਮੁਤਾਬਿਕ ਵੀ ਸਾਡੇ ਟੈਸਟ ਜਿਹੜੇ ਕਰਵਾਏ ਗਏ ਹੈ ਬਾਹਰੋਂ ਜਾਂ ਮੈਡੀਸਨ ਲਿਖੀ ਗਈ ਹੈ, ਉਹ ਮੈਂ ਸਾਰਾ ਹੈੱਡ ਆਫ ਡਿਪਾਰਟਮੈਂਟ ਜਿਹੜੇ ਗਾਇਨੀਕੋਲੋਜੀ ਹੈ, ਉਹਨਾਂ ਨਾਲ ਮੈਂ ਗੱਲਬਾਤ ਕੀਤੀ ਹੈ ਔਰ ਸਾਰਾ ਉਹਨਾਂ ਨੂੰ ਪੁੱਛਿਆ। ਆਪਾਂ ਦੇਖਦੇ ਹਾਂ ਕੀ ਹੈ। ਬਟ ਮੈਂ ਇੱਕ ਤੁਹਾਨੂੰ ਦੱਸਣਾ ਚਾਹੁੰਦਾ ਇੱਥੇ ਵੀ ਹਰੇਕ ਪੇਸ਼ੈਂਟ ਦਾ ਬਹੁਤ ਅੱਛੀ ਤਰ੍ਹਾਂ ਕੇਅਰ ਕੀਤੀ ਜਾ ਰਹੀ ਹੈ। ਮੈਡੀਸਨ ਸਾਨੂੰ ਇੱਥੇ ਫ੍ਰੀ ਅਸੀਂ ਦੇ ਰਹੇ ਹਾਂ, ਸਾਰੀ ਪੂਰੀ ਪ੍ਰੋਪਰ ਮੈਡੀਸਨ ਫ੍ਰੀ ਦਿੱਤੀ ਜਾ ਰਹੀ ਹੈ, ਹਰ ਟੈਸਟ ਹੋ ਰਿਹਾ ਇੱਥੇ, ਐਸਾ ਕੁਝ ਵੀ ਨਹੀਂ ਹੈ ਜੀ। ਬਾਈ ਚਾਂਸ ਕੋਈ ਇਸ ਤਰ੍ਹਾਂ ਦਾ ਕੁਝ ਹੋਇਆ ਤੇ ਮੈਂ ਉਸ ਦਾ ਚੈੱਕ ਕਰਾਂਗੇ ਜੀ।
ਲੇਕਿਨ ਮਰੀਜ਼ ਵੱਲੋਂ ਇਹ ਵੀ ਗੱਲ ਕਿਹਾ ਗਿਆ ਸੀ ਕਿ ਜੀ ਜਿਹੜੇ ਮੇਰੇ ਤੋਂ 30 ਟੀਕੇ ਮੰਗਾਈ ਜਾਂਦੇ ਆ, ਮਰੀਜ਼ ਨੂੰ 5-7 ਲੱਗਦੇ ਆ, ਉਸ ਤੋਂ ਬਾਅਦ
ਐਸਾ ਨਹੀਂ ਜੀ, ਐਸਾ ਕੁਝ ਨਹੀਂ ਹੈ। ਉਹ ਮੈਡਮ ਨੇ ਮੈਨੂੰ, ਹੈੱਡ ਆਫ ਡਿਪਾਰਟਮੈਂਟ, ਉਹਨਾਂ ਨੇ ਮੈਨੂੰ ਦੱਸਿਆ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੈ। ਉਹ ਸਾਰਾ ਕੁਝ ਚੈੱਕ ਕਰਕੇ ਮੈਨੂੰ ਉਹ ਸਾਰਾ ਕੁਝ ਦੱਸਣਗੇ, ਰਿਪੋਰਟ ਕਰਨਗੇ।
ਖਾਸ ਕਰਕੇ ਉਹਨੇ ਇਹ ਵੀ ਗੱਲ ਕਹੀ ਹੈ ਜੀ ਡਾਕਟਰਾਂ ਦਾ ਵਿਵਹਾਰ ਠੀਕ ਨਹੀਂ ਹੈ।
ਨਹੀਂ ਨਹੀਂ,
ਕਹਿੰਦਾ ਮੈਂ ਇੱਕ ਦਿਨ ਤੇ ਹਾਰ ਮੰਨ ਕੇ ਆਪਣਾ ਰੈਫਰ ਫਿਰ ਕਰਾ ਰਿਹਾ।
ਉਹ ਨਹੀਂ, ਇੱਥੇ ਜਿਹੜਾ ਵੀ ਪੇਸ਼ੈਂਟ ਆਉਂਦਾ ਹੈ, ਕੋਈ ਇਰਰਿਸਪੈਕਟਿਵ ਜੇ ਉਹ ਅਮੀਰ ਹੈ, ਗਰੀਬ ਹੈ, ਉਹਨੂੰ ਬਹੁਤ ਅੱਛੀ ਤਰ੍ਹਾਂ ਟਰੀਟ ਕੀਤਾ ਜਾ ਰਿਹਾ ਹੈ। ਇਹ ਮੈਂ ਖੁਦ ਦੇਖਿਆ ਜੀ, ਅੱਛੀ ਤਰ੍ਹਾਂ ਉਹਨਾਂ ਲੋਕਾਂ ਦੀਆਂ ਜਾਨਾਂ ਬਚਦੀਆਂ। ਰਜਿੰਦਰਾ ਹਸਪੀਟਲ ਦੇ ਵਿੱਚ ਬਹੁਤ ਜ਼ਿਆਦਾ ਧਿਆਨ ਦਿੱਤਾ ਜਾ ਰਿਹਾ, ਮੈਡੀਸਨ ਫ੍ਰੀ ਦਿੱਤੀ ਜਾ ਰਹੀ ਹੈ, ਟੈਸਟ ਹੋ ਰਹੇ ਹੈ, ਬਹੁਤ ਹੀ ਐਸਾ ਕੋਈ ਕੁਛ ਨਹੀਂ ਹੈ ਜੀ ਉਹਨਾਂ ਨੂੰ ਟਰੀਟਮੈਂਟ ਨਹੀਂ ਠੀਕ ਹੋ ਰਿਹਾ।
ਲੇਕਿਨ ਸਰ, ਇਹ ਮਰੀਜ਼ ਸਵਾਲ ਖੜੇ ਕਰ ਰਿਹਾ, ਇਹਨੂੰ ਕੀ ਕਹੋਗੇ ਤੁਸੀਂ?
ਨਹੀਂ, ਮੈਂ ਮਰੀਜ਼ ਨਾਲ ਖੁਦ ਗੱਲ ਕੀਤੀ ਹੈ ਜੀ, ਉਹਨਾਂ ਦੇ ਜਿਹੜਾ ਰਿਲੇਟਿਵ ਹੈ ਉਹਨਾਂ ਨਾਲ ਖੁਦ ਗੱਲ ਕੀਤੀ ਹੈ। ਜੋ ਉਹਨਾਂ ਦੀ ਕੰਪਲੇਂਟ ਹੈ, ਮੈਂ ਹੈੱਡ ਆਫ ਡਿਪਾਰਟਮੈਂਟ ਨਾਲ ਗੱਲ ਕਰਕੇ ਉਹ ਕਹਿ ਰਹੇ ਹੈ ਜੀ ਮੈਨੂੰ ਵੀ ਮੈਂ ਸਾਰਾ ਕੁਝ ਇਨਕੁਆਇਰੀ ਕਰਕੇ ਤੁਹਾਨੂੰ ਮੈਂ ਦੱਸ ਦੇਵਾਂਗੀ।
ਠੀਕ ਹੈ।
ਔਰ ਮੇਰੇ ਖਿਆਲ ਤੇ ਇਹ ਸਾਰਾ ਕੁਝ ਠੀਕ ਹੋ ਜਾਏਗਾ ਜੀ।
ਸਰ, ਸਾਡੇ ਦਰਸ਼ਕਾਂ ਨੂੰ ਦੱਸ ਦਿਓ ਕਿ ਰਜਿੰਦਰਾ ਤੋਂ ਕਿਹੜੀਆਂ ਦਵਾਈਆਂ ਜਿਹੜੀਆਂ ਮਰੀਜ਼ ਨੂੰ ਫ੍ਰੀ ਮਿਲਦੀਆਂ ਤੇ ਜਿਹੜੀਆਂ
ਐਸਾ ਹਾਂ, ਇੱਥੇ ਮੈਂ ਇਹ ਦੱਸਣਾ ਚਾਹੁੰਦਾ ਵੀ ਸਾਰੀਆਂ ਦਵਾਈਆਂ ਜਿਹੜੀਆਂ ਕਿ ਮਰੀਜ਼ਾਂ ਨੂੰ ਚਾਹੀਦੀਆਂ ਹੁੰਦੀਆਂ, ਜਦੋਂ ਫਸਟ ਕੰਟੈਕਟ ਹੁੰਦਾ ਹੈ, ਉਸ ਤੋਂ ਲੈ ਕੇ ਅਖੀਰ ਤੱਕ ਸਾਰੀਆਂ ਦਵਾਈਆਂ ਮਿਲਦੀਆਂ। ਫਸਟ ਕੰਟੈਕਟ 'ਚ ਸਾਰੀਆਂ ਫ੍ਰੀ ਹੁੰਦੀਆਂ, ਕੋਈ ਬਹੁਤ ਹੀ ਰੇਅਰ ਹੁੰਦੀ ਹੈ ਕੋਈ ਮੰਗਵਾਉਣੀ ਪੈਂਦੀ ਹੈ, ਨਹੀਂ ਤੇ ਐਵਰੀਥਿੰਗ is available ਜੀ। ਗਵਰਨਮੈਂਟ ਨੇ ਹਰੇਕ ਚੀਜ਼ ਪ੍ਰੋਵਾਈਡ ਕੀਤੀ ਹੋਈ ਹੈ ਪੇਸ਼ੈਂਟਸ ਵਾਸਤੇ ਔਰ ਹਰੇਕ ਟੈਸਟ ਹੁੰਦਾ ਹੈ ਜੀ ਇੱਥੇ ਔਰ ਸਾਰੀਆਂ ਸੁਵਿਧਾਵਾਂ ਪ੍ਰੋਪਰ ਦਿੱਤੀਆਂ ਜਾਂਦੀਆਂ ਪੇਸ਼ੈਂਟਸ ਨੂੰ।
ਟੀਕੇ ਵਗੈਰਾ ਵੀ ਫ੍ਰੀ ਦਿੱਤੇ ਜਾਂਦੇ?
ਸਾਰਾ ਕੁਝ ਦਿੱਤਾ ਜਾਂਦਾ ਜੀ, ਸਾਰਾ ਕੁਝ ਮਿਲਦਾ ਇੱਥੇ।
ਠੀਕ ਹੈ।
ਐਸਾ ਕੁਝ ਵੀ ਨਹੀਂ ਹੈ ਜੀ।
ਠੀਕ ਹੈ।